ਇਲਾਤੇ ਤੁਸੀਂ ਸਾਰੇ ਸਾਡੇ মিডিਆ ਕਲਮੀ ਸਾਂਡੇ মিডিਆ ਦੇ ਉਸ ਸਾਡੇ ਟਾਈਮ ਕੱਢ ਕੇ ਆਇਓ ਤੁਹਾਡਾ ਬਹੁਤ ਧੰਨਵਾਦ ਥੋੜੇ ਜੇ ਨੋਟਸ ਲਈ ਉੱਤੇ ਤਾ ਦੁਸਤਾ ਦਿੱਤਾ ਸੀ ਤੁਸੀਂ ਸਾਰੇ ਆਇਓ ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਚਾਹੁੰਦਾ ਅੱਜ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਕੁਝ ਪਲਟਖਵਾਦਾਂ ਦੇ ਵਿੱਚ ਵੀ ਲੱਗਾ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕਪਟਨ ਮਨਿੰਦਰ ਸਿੰਘ ਉਹਨਾਂ ਦੀ ਬੇਟੀ ਬੀਬਾ ਜੈਨਦਰ ਕੋਹਦੀ ਜਿਹੜੇ ਭਾਜਪੀ ਦੇ ਮਹਿਲਾ ਵਿੰਗ ਦੇ ਪੰਜਾਬ ਦੇ ਪ੍ਰਧਾਨ ਨੇ ਉਹ ਅੱਜ ਇੱਕ ਮਾਰਚ ਕਰ ਰਿਹਾ ਉਹਨਾਂ ਦੇ ਮਾਰਚ ਦਾ ਜਿਹੜਾ ਅਜੰਡਾ ਹੈ ਜਿਹੜੀ ਉਹ ਮੰਗ ਲੈ ਕੇ ਚੱਲੇ ਚੰਡੀਗੜ੍ਹ ਕਿ ਲੇਡੀਜ਼ ਦਾ ਜਿਹੜਾ 1000 ਰੁਪਇਆ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਨਹੀਂ ਦਿੱਤਾ ਉਹ 1000 ਰੁਪਇਆ ਮੰਗਣਾ ਟੰਡੀਗੜਾ ਦੇ ਮੈਂ ਉਹਨਾਂ ਨੂੰ ਕਹਿਣਾ ਦੋੜਦਾ ਕਿ ਤੁਸੀਂ ਤੁਸੀਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕਪਤਨ ਮਨਿੰਦਰ ਸਿੰਘ ਜੀ ਦੀ ਬੇਟੀ ਹੋ ਜਿਹੜੇ ਅੱਜਕੱਲ ਬੀਜੇਪੀ ਦੇ ਵੱਡੇ ਲੀਡਰ ਨੇ ਪੰਜਾਬ ਦੇ ਵਿੱਚ ਉਹ ਦਾ ਉਹ ਸਿਸ਼ਵਾ ਫਾਦ ਦੇ ਵਿੱਚ ਰਹਿੰਦੇ ਆ ਮੇਰਾ ਖਿਆਲ ਤਾਨੂੰ ਚੰਡੀਗੜ੍ਹ ਜਾਣ ਦੀ ਬਜਾਏ ਪਹਿਲਾਂ ਆਪਣੇ ਪਿਤਾ ਜੀ ਦੇ ਕੋਲ ਜਾਣਾ ਚਾਹੀਦਾ ਜਿਹੜੇ ਵਾਦੇ ਉਹਨਾਂ ਨੇ ਕੀਤੇ ਸੀ 17 ਦੇ ਵਿੱਚ ਆਉਣ ਲਈ ਉਹ ਜਿਹੜੇ ਵਾਦੇ ਸੀਗੇ ਉਹ ਪੂਰੇ ਹੋਏ ਕਿ ਨਹੀਂ ਹੋਏ ਆਪਣੇ ਡੈਡੀ ਨੂੰ ਪੁੱਛਣਾ ਚਾਹੀਦਾ ਕਿ ਤੁਸੀਂ 17 ਦੇ ਵਿੱਚ ਕਹਿੰਦੇ ਸੀਗੇ ਕਿ ਬੱਲੇ ਜਿਹੜੀ ਆ ਕੰਕੜ ਨੌਕਰੀ ਤੁਹਾਡਾ ਡੈਡੀ ਕਹਿੰਦਾ ਸੀਗਾ ਕਿ ਮੈਂ ਕੰਕੜ ਨੌਕਰੀ ਜਿਹੜੀ ਆ ਉਹ ਦਊਗਾ ਦੂਜਾ ਉਹਨਾਂ ਨੇ ਗੁੜਕਾ ਸਾਫ ਫੜ ਕੇ 4 ਮਹੀਨੇ ਦੇ ਵਿੱਚ ਜਿਹੜਾ ਨਸ਼ੇ ਦਾ ਲੱਖ ਤੋੜ ਦਾ ਵਾਦਾ ਕੀਤਾ ਸੀਗਾ ਔਰ ਪੈਸਾ ਉਹਨਾਂ ਨੇ ਬੇਦਰਸ ਗਾਦੀ ਪੱਤਾ ਜਿਹੜਾ ਉਹ ਦੇਣ ਦਾ ਬੱਲੇ ਜਿਹੜਾ ਉਹਨਾਂ ਨੇ ਇਲਾਨ ਕੀਤਾ ਸੀਗਾ ਬਹੁਤ ਸਾਰੇ ਮੰਗਾ ਸੀ ਜਿਹੜੀਆਂ ਉਹਨਾਂ ਨੇ ਐਲਾਨ ਕੀਤੀਆਂ ਸੀ ਜਿਹੜੀਆਂ ਇੱਕ ਵੀ ਪੂਰੀ ਨਹੀਂ ਹੋਈ। ਔਰ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਜਿਸ ਭਾਜਪਾ ਦੇ ਮਹਿਲਾ ਵਿੰਗ ਦੇ ਉਸੇ ਪ੍ਰਧਾਨ ਜੇ ਤੁਹਾਡੀ ਪਾਰਟੀ ਨੇ ਲੋਕ ਸਭਾ ਚ ਆਉਣ ਲਈ ਜਿਹੜਾ ਨਾਅਰਾ ਦਿੱਤਾ ਸੀਗਾ ਕਿ ਸਰਕਾਰ ਬਣ ਤੋਂ ਬਾਅਦ ਮੋਦੀ ਦੇ ਪ੍ਰਧਾਨ ਮੰਤਰੀ ਬਣ ਤੋਂ ਬਾਅਦ 15 15 ਲੱਖ ਰੁਪਇਆ ਜਿਹੜਾ ਉਹ ਹਰਕ ਦੇ ਖਾਤੇ ਚ ਜਾਊਗਾ ਬੀਬਾ ਜੀ ਤੁਸੀਂ ਦੱਸ ਸਕਦੇ ਹੋ ਕਿ 15 ਲੱਖ ਰੁਪਇਆ ਆ ਗਿਆ ਬੀਬਾ ਜੀ ਤੁਸੀਂ ਦੱਸ ਸਕਦੇ ਹੋ ਇਹ ਬਲ ਢੇਡਾ ਕੈਪਟਨ ਸਾਹ ਦੇ ਜਿਹੜੇ ਉਦੋਂ ਪੋਸਟਰ ਲੱਗਦੇ ਸੀਗੇ ਕੈਪਟਨ ਨੇ ਸੌ ਚੁੱਕੀ ਹਰ ਕਾਰ ਇੱਕ ਦੌਂਕਰੀ ਪੱਕੀ ਕਿਲਾ ਚਰਦੇ ਤੁਸੀਂ ਕੋਈ ਦਾਸ ਕਰਾਂ ਦਾ ਨਾਮ ਦੱਸ ਸਕਦੇ ਹੋ ਜਿਹੜਾ ਜਿੱਥੇ ਕੈਪਟਨ ਸਾਹਿਬ ਨੇ ਨੌਕਰੀ ਦਿੱਤੀ ਹੋਵੇ ਆਹ ਉਹ ਨੌਕਰੀ ਵਾਸਤੇ ਭਾਗਪੂਰਵ ਦੇਹੀ ਕਾਰਪ ਬਣਾਉਂਦੇ ਸੀਗੇ ਸਰਦਾਰ ਭਗਵੰਸ ਸਿੰਘ ਮਾਨ ਨੇ ਤਾਂ 58 ਹਜ਼ਾਰ ਕਰੀਬ 60 ਹਜ਼ਾਰ ਦੇ ਲਾਗੇ ਨੌਕਰੀਆਂ ਦਿੱਤੀਆਂ ਤੁਸੀਂ ਆਪਣੇ ਪਿਤਾ ਜੀ ਦੀਆਂ ਦਿੱਤੀਆਂ ਕੋ 10 ਨੌਕਰੀਆਂ ਪੰਜਾਬ ਦੇ ਦੱਸ ਸਕਦੇ ਹੋ ਇਹ ਮੈਂ ਤਾਂ ਦਿਖਾ ਰਿਹਾ ਕਿ ਤੁਹਾਨੂੰ ਚੇਤਾ ਆ ਜਾਏ ਆ ਦੇਖੋ ਤੁਸੀਂ ਕੈਪਟਨ ਨੇ ਸੌ ਚੁੱਕੇ ਹਰ ਕਾਰ ਇੱਕ ਨੌਕਰੀ ਪੱਕੀ ਕਿੱਥੇ ਹੁਣ ਉਹ ਨੌਕਰੀਆਂ ਕਿੱਥੇ ਨੇ ਕੀ ਤੁਹਾਡੇ ਨਾੜ ਨੇ ਮੈਸੇਰਾ ਲੱਖ ਤੋੜਿਆ ਸੀ ਪੰਜਾਬ ਦੇ ਵਿੱਚ ਕੀ ਮੋਦੀ ਸਾਹਿਬ ਨੇ 15 ਲੱਖ ਰੁਪਏ ਦਿੱਤਾ ਮੇਰਾ ਖਿਆਲ ਹੈ ਤਾ ਨੂੰ ਇਹਦੇ ਨਾਲੋਂ ਦੀ ਬਜਾਏ ਸਭ ਨੂੰ ਪਤਾ ਹੈ ਕਿ ਐਸੀ ਜਿੰਨੀਆਂ ਗਰੰਟੀਆਂ ਦਿੱਤੀਆਂ ਸੀਗੀਆਂ ਸਾਡੇ ਕੌਮੀ ਕਦਵਿੰਦਰ ਰਵਿੰਦ ਕੇ ਅਦੀਵਾਲ ਜੀ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਜੀ ਨੇ ਜਿੰਨੀਆਂ ਵੀ ਗਰੰਟੀਆਂ ਦਿੱਤੀਆਂ ਸੀ 22 ਤੋਂ ਪਹਿਲਾਂ ਉਹ ਸਾਰੀਆਂ ਪੂਰੀਆਂ ਕਰਤੀਆਂ ਇੱਕ ਗਰੰਟੀ ਰਹਿ ਗਈ ਜਿਹੜੀ ਸਾਡੀਆਂ ਮਾਵਾਂ ਭੈਣਾਂ ਨੂੰ 1000 ਰੁਪਇਆ ਦੇਣ ਵਾਲੀ ਉਹ ਗਰੰਟੀ ਆਲਰੇਡੀ ਮੁੱਖ ਮੰਤਰੀ ਸਾਹਿਬ ਕਈ ਵਾਰ ਨੋਸ ਕਰ ਚੁੱਕੇ ਆ ਕਿ ਮਾਰਚ ਦੇ ਵਿੱਚ ਅਸੀਂ ਉਹਨੂੰ ਲਾਗੂ ਕਰਦੇ ਆਂ ਅਸੀਂ ਜਦੋਂ ਆਏ ਸੀਗੇ ਇੰਨੇ ਕਾਝੇ ਕੰਪੈਂਡਕ ਸੀਗੇ ਜਿਹੜੇ ਕਰਦੇ ਕਰਦੇ ਇਨਾ ਟਾਈਮ ਲੱਗ ਗਿਆ ਤੁਹਾਨੂੰ ਚੇਤਾ ਕਿ ਬਿਜਲੀ ਪੰਜਾਬ ਦੇ ਵਿੱਚ ਜਿਹੜੀ ਘਰ ਘਰ ਦੇ ਵਿੱਚ ਫਰੀ ਆ ਰਹੀ ਜੀਰੋ ਬਿੱਲ ਆ ਰਿਹਾ 95% ਲੋਕਾਂ ਦਾ ਇਹ ਪੁੱਛਿਆ ਜਾਂ ਆਪਣੇ ਗਵਰਨਰ ਪਟਿਆਲੇ ਸੇ ਕਿ ਜੀਰੋ ਬੇ ਲਾ ਰਿਹਾ ਕਿ ਨਹੀਂ ਲਾ ਰਿਹਾ ਤੁਸੀਂ ਰੋਜ਼ ਲਿਸਟ ਬੜਦੇ ਹੋ ਕਿ 52 ਹਜ਼ਾਰ ਲੋਕਾਂ ਨੂੰ ਨੌਕਰੀ ਮਿਲ ਗਈ ਹੈ ਤੁਸੀਂ ਰੋਜ਼ ਦੇਖਦੇ ਸੀਗੇ ਕਿ ਪੰਜਾਬ ਦੇ ਹਰ ਨੁੱਕਰ ਦੇ ਉੱਤੇ ਸਦਾ ਭਗਵਾਨ ਸਰਮਾਨ ਜੀ ਨੇ ਮਿਹੜੀ ਪਾਣੀ ਪਹਜਾਤਾ ਸੀਗਾ ਕਿੰਨੇ ਆਖ ਮੈਂ ਤੁਹਾਨੂੰ ਦੱਸਾਂ ਕਿੰਨੇ ਸਕੂਲ ਦੱਸਾਂ ਸਕੂਲ ਆਫ ਫੈਮਿਨੈਂਟਸ ਐਜੂਕੇਸ਼ਨ ਦਾ ਪੱਧਰ ਜੜਾ ਕਿੰਨਾ ਉੱਚਾ ਚੁੱਕਿਆ ਪਰ ਨਾਲ ਦੇ ਤੇ ਨੌ ਸੌ ਦੇ ਕ੍ਰੀਮ ਹੱਲਾ ਕਲੀਨਿਕ ਬਣ ਗਈ ਐ ਤੁਹਾਡੇ ਪਟਿਆਲੇ ਦੀ ਵੀ ਬੜੀਆਂ ਬੀਬਾ ਜੀ ਬਹੁਤ ਉੱਥੇ ਦੇਖ ਕੇ ਆਓ ਲਾਗੇ ਜਾ ਕੇ ਤੁਹਾਡੇ ਸ਼ਹਿਦ ਜੀ ਵੀ ਬੜੀਆਂ ਤੁਹਾਡੇ ਵਿਆਥੀ ਜੀ ਵੀ ਬੜੀਆਂ ਇਸ ਗੱਲ ਕੇ ਇਹਦੇ ਤੋਂ ਪਹਿਲਾਂ ਕਿ ਤੁਸੀਂ ਸਾਡੀ ਪਾਰਟੀ ਦੀ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰਨ ਦੀ ਬਜਾਏ ਆਪਣੇ ਪਿਤਾ ਦੇ ਖਿਲਾਫ ਪ੍ਰੋਟੈਸਟ ਕਰੋ ਸਿਸ਼ਵਾ ਜਾਓ ਉਹਨਾਂ ਨੂੰ ਕਹੋ ਨਹੀਂ ਚੱਲਿਆ ਤੁਸੀਂ ਪੰਜ ਸਾਲ ਰਾਜ ਕੀਤਾ ਸੀਗਾ ਉਹ ਪਰਾਪਤੀਆ ਸਾਨੂੰ ਦੱਸੋ ਜਿਹੜੀਆਂ ਲੋਕਾਂ ਦਾ ਵਾਅਦੇ ਕੀਤੇ ਸੀਗੇ ਉਹ ਲੋਕਾਂ ਦਾ ਵਾਅਦੇ ਤੁਹਾਡੇ ਪੂਰੇ ਹੋਏ ਔਰ ਤੁਸੀਂ ਇੱਥੇ ਆਉਂਦੇ ਵੀਰੇ ਦਿੱਲੀ ਜਾਓ મોદી ਨੂੰ ਪੁੱਛੋ ਅਮਿਤ ਸ਼ਾਹ ਜੀ ਨੂੰ ਪੁੱਛੋ ਕਿ ਲੋਕ ਸਭਾ ਜਿੱਤਣ ਲਈ ਤੁਸੀਂ ਕਿਹਾ ਸੀਗਾ ਕਿ 15 ਲੱਖ ਰੁਪਏ ਹਰ ਇੱਕ ਦੇ ਖਾਤੇ ਚ ਜਾਊਗਾ ਹੁਣ ਤਾਂ ਬਹੁਤ ਸਾਲ ਹੋ ਗਏ ਹੁਣ ਤਾਂ 12 13 ਸਾਲ ਹੋ ਚਲੇ ਆ ਕਿਸੇ ਨੂੰ ਦਿੱਤੇ ਇਸ ਕਰਕੇ ਬੀਬਾ ਜੈ ਹਿੰਦ ਦਾ ਪ੍ਰੋਟੈਸਟ ਕਰਦਾ ਮੇਰਾ ਖਿਆਲ ਆ ਪੜਿਆਵਦੇ ਚੀ ਠੀਕ ਨਹੀਂ ਜਿਹਦੇ ਬਾਪ ਨੇ ਪੰਜਾਬ ਨੂੰ ਵਾਅਦਾ ਕਰਕੇ ਕ੍ਰਿਪੂ ਦਾ ਕੀਤਾ ਜਿਹਦੇ ਬਾਪ ਕਰਕੇ ਜਿਹੜਾ S.Y.L ਦਾ ਮੁੱਦਾ ਜਿਹੜੀਆਂ ਚਾਂਦੀਆਂ ਕਈਆਂ ਕਪਤਨ ਅਨੰਦ ਸਿੰਘ ਲੈ ਕੇ ਆਇਆ ਸੀਗਾ ਉਹ ਯਾਦ ਹੈ ਬੀਬਾ ਜੀ ਪੰਜਾਬ ਦੇ ਹਰ ਬੰਦੇ ਨੂੰ ਯਾਦ ਹੈ ਤੁਹਾਡੇ ਬਾਪ ਨੇ ਕੀ ਕੁਝ ਕੀਤਾ ਸਭ ਕੁਝ ਯਾਦ ਹੈ ਇਸ ਕਰਕੇ ਬਜਾਏ ਇਹਦੇ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਅੰਗੇਸ਼ਟ ਪ੍ਰੋਟੈਸਟ ਕਰਦੇ ਉਜਾੜਾ ਕੇ ਆਪਣੇ ਬਾਪ ਦੇ ਖਿਲਾਫ ਸਿਸ਼ਵਾ ਫਾਰਮ ਦੇ ਖਿਲਾਫ ਜਾਂ ਕੇ ਮੋਦੀ ਜੀ ਦੇ ਖਿਲਾਫ ਜਿਹੜਾ ਉਹ ਪ੍ਰੋਟੈਸਟ ਕਰਦੇ ਜਿਨ੍ਹਾਂ ਨੇ ਕਹਿ 15 ਲੱਖ ਰੁਪਇਆ ਤਾਂਗੇ ਇਸ ਕਰਕੇ ਕੋਈ ਇੱਕ ਨੌਕਰੀ ਜਿਹੜਾ ਆਪਣੇ ਪਿਤਾ ਜੀ ਨੇ ਦਿੱਤੀ 5 ਸਾਲ ਤੇ ਉਹ ਪੰਜਾਬ ਦੇ ਲੋਕਾਂ ਨੂੰ ਦਿਖਾਉ ਗਿਆ ਦੇਖੋ ਮੇਰੇ ਪਿਤਾ ਨੇ ਆ ਕੁਝ ਖਿਆ ਸੀ ਆ ਨਸ਼ੇ ਦਾ ਲੱਕ ਤੋਰਦਾ ਸੀਗਾ ਆ ਖਿਆ ਸੀਗਾ ਇਹ ਪੂਰਾ ਹੋਇਆ ਕੋਈ ਦਿਖਾਓ ਦੇ ਇੱਕ ਦਿਖਾ ਦਿਓ ਮਾਨਸਾ ਦੀ ਸਰਕਾਰ ਦੀਆਂ ਤੇ ਪ੍ਰਾਪਤੀਆਂ ਦੇ ਢੇਰ ਲਾ ਦਿੰਦੇ ਆ ਤੁਸੀਂ ਇੱਕ ਹੀ ਲਾ ਕੇ ਦਿਖਾਓ ਇੱਕ ਲੈ ਆਓ ਜਿੱਥੇ ਬਹੁਤ ਟਾਈਮ ਨਹੀਂ ਹੋਇਆ ਪਹਿਲੇ 5 ਸਾਲ ਹੀ ਹੋਏ ਤੇ ਕਿੰਨਾ ਡੈਮ ਹੋ ਗਿਆ ਲੈ ਕੇ ਆਓ ਉਹ ਕਾਰਸਾ ਦਾ ਉਹ ਕਾਰ ਲੈ ਕੇ ਆਓ ਪੰਜਾਬ ਦੇ ਲੋਕਾਂ ਨੂੰ ਦਿਖਾਓ ਕਿ ਮੇਰੇ ਪਿਤਾ ਜੀ ਨੇ ਆ ਕੁਝ ਕੀਤਾ ਸੀਗਾ ਮੇਰੇ ਪਿਤਾ ਨੇ ਨਹੀਂ ਨੌਕਰੀਆਂ ਵੰਡੀਆਂ ਸੀ ਮੇਰੇ ਪਿਤਾ ਨੇ ਮਤਲਬ ਜਿਹੜਾ ਐਨਾ ਡਰਗ ਦਾ ਲੱਖ ਤੋੜਦਾ ਸੀਗਾ ਮੇਰਾ ਪਿਤਾ ਲੱਖਛੇ ਤੇ ਕਹਿੰਦਾ ਇਹ ਮੈਨੂੰ ਜਿਹੜਾ ਮੁੱਖ ਮੰਤਰੀ ਬਣਾਉਂ ਬੀਕਰ ਨੂੰ ਨੂੰ ਪੁੱਠਾ ਟੰਗ ਦੂੰਗਾ ਕਿੱਥੇ ਗਿਆ ਸਭ ਕੁਝ ਮੇਬਾ ਜੀ ਜੇ ਤੁਹਾਡੇ ਪਿਤਾ ਜੀ ਨੇ ਕੁਝ ਕੀਤਾ ਹੈ ਇਫੈਕਟ ਤੁਸੀਂ ਮਜਾਦਾ ਕਰ ਲੋ ਜਦੋਂ ਕੀਤਾ ਹੀ ਘੱਖਦੇ ਤਾਂ ਤੁਹਾਡੇ ਮਜਾਦੇ ਕਰਦਾ ਕੀ ਫਾਇਦਾ ਜਸ ਪਾਰਟੀ ਜਾ ਤੁਸੀਂ ਤੁਹਾਡਾ ਪਾਰਟੀ ਦਾ ਲੀਡਰ ਕੱਲ ਕੀ ਕਹਿ ਰਿਹਾ ਸੀਗਾ ਗੇਜाराम जी ਕੀ ਕਹਿ ਰਹੇ ਸੀਗੇ ਉਹ ਕਹਿੰਦਾ 2-2000 ਰੁਪਇਆ ਕਿਸਾਨਾਂ ਨੂੰ ਦੇਨੇ ਵਾਪਸ ਕਰੋ ਤੁਸੀਂ ਮੋਦੀ ਨੂੰ ਲਾਈਕ ਨਹੀਂ ਕਰਦੇ ਉਹ ਕਹਿ ਰਿਹਾ ਸੀਗਾ ਕਿ ਮਨੇਗਾ ਦੇ ਪੈਸੇ ਵਾਪਸ ਕਰੋ ਉਹ ਜਿਹੜੀਆਂ ਕਹਾਣੀਆਂ ਦੀਆਂ ਸਕੀਮਾਂ ਵਾਪਸ ਕਰੋ ਇਹ ਪੈਸਾ ਕਿੱਦਾਂ ਇਹ ਪੁੱਛਿਆ ਤੁਸੀਂ ਆਪਣੀ ਪਾਰਟੀ ਨੂੰ ਇਹ ਪੈਸਾ ਇਹ ਦੇਸ਼ ਦੇ ਲੋਕਾਂ ਦੀ ਮਿਹਨਤ ਦਾ ਇਹ ਮੇਰੇ ਦਾ ਟੈਕਸ ਦੇ ਲੋਕ ਚਾਪਤੀ ਤੋਂ ਲੈ ਕੇ ਲੂਣ ਤੋਂ ਲੈ ਕੇ ਸਾਬਤ ਤੋਂ ਲੈ ਕੇ ਆਟੇ ਤੋਂ ਲੈ ਕੇ ਹਲਦੀ ਤੋਂ ਲੈ ਕੇ ਬੀਲੀ ਤੱਕ ਹਰ ਚੀ ਦਾ ਟੈਕਸ ਦਿੰਦੇ ਲੋਕ ਉਹਦਾ ਪੈਸਾ ਆ ਜਿਹੜਾ ਪੈਸਾ ਵਾਪਸ ਹੁੰਦਾ ਸੋ ਤੁਹਾਨੂੰ ਬਿਬਲੀ ਬੇਨਤੀ ਆ ਕਿ ਇਹੋ ਜਿਹੇ ਮਜਾਦੇ ਕੰਕੋ ਪਹਿਲਾ ਆਪਣੀ ਪੀੜੀ ਥੱਲੇ ਸੋਟਾ ਮਾਰੋ ਆਪਣੀ ਪੀੜੀ ਥੱਲੇ ਸੋਟਾ ਮਾਰੋ ਕਿ ਤੁਹਾਡੀ ਪਾਰਟੀ ਨੇ ਤੇ ਤੁਹਾਡੇ ਪਿਤਾ ਜੀ ਨੇ ਪੰਜਾਬ ਲਈ ਕੀ ਕੀਤਾ ਇਹ ਮੈਂ মিডিਆ ਦੇ ਰਾਹੀਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਤੁਹਾਡਾ ਬਹੁਤ ਬਹੁਤ ਧੰਨਵਾਦ ਕੈਪਟਨ ਮਰਤੂਸ ਨੇ ਬਿਤੇ ਮਹੀਨੇ ਚ ਜਿਹਨੇ ਵਾਰੀ ਧੋੜੀ ਕੀਤੀ ਇਹ ਤਾਂ ਚਾਚਾ ਭਤੀਜਾ ਬਣ ਕੇ ਮੁੜ ਗਏ ਉਹ ਤਾਂ ਚਾਚੇ ਭਤੀਜੇ ਦੀ ਸਰਕਾਰ ਬਣ ਗਈ ਲੋਕ ਕਾਂਗਰਸ ਦੇ ਗੁਟਾ ਡੰਗ ਜਾਗੇ ਜੋ ਸਰਕਾਰ ਦੇ ਮੁੜ ਗਏ ਚਾਚਾ ਭਤੀਜਾ ਹੋ ਗਏ ਵੀ ਜਿਹੜੇ ਪਹਿਲੇ ਤੇ ਜਿਹੜੀ 4 ਹਫਤੇ ਚ ਕਹਿੰਦੇ ਸੀ ਆਪਾਂ ਨਸ਼ਾ ਖਤਮ ਕਰਦਾਂਗੇ ਗੁਟਕਾ ਸਾਹਿਬ ਇਸ ਸਮੇਂ ਦੇ ਗੁਟਕਾ ਸਾਹਿਬ ਮੈਂ ਕਿਹਾ ਗੁਟਕਾ ਸਾਹਿਬ ਹੱਥ 'ਚ ਫੜ ਕੇ ਉਹਨਾਂ ਨੇ ਪੂਰੀ ਦੁਨੀਆ ਦੇ ਦੇਖਿਆ ਆ ਕਾਂਗਰਸ ਜਿਹਨੇ ਹੁਣ ਤੋਂ ਫਿਰਿਆ ਸੋ ਕੀ ਰਹਾ ਵਾਜੀ ਤੇ ਬਵਾਜਾਜੀ ਸਰਕਾਰ ਜੀ ਆ ਸਾਬ ਸਭ ਉਮੀ ਸੋਨੇ ਉਪੀ ਸੋਨੀ ਉਰੀ ਸਭ ਸਟੇਜ ਤੇ ਖੜੇ ਸੀ ਰਾਜਾ ਬੜਿੰਗ ਵਗੈਰਾ ਸਾਰੇ ਹੀ ਸਟੇਜ ਤੇ ਸੀਗੇ ਜਦੋਂ ਉਹਨਾਂ ਨੇ ਗੁਟਕਾ ਸਾਫ ਫੜ ਕੇ ਕਹੇ ਕਿ ਚਾਰ ਹਫ਼ਤਿਆਂ ਚ ਮੈਸੇ ਦਾ ਲੱਕ ਤੋੜ ਦਿਆਂਗੇ ਸਰ ਦੇਦ ਕੁਝ ਹੋਇਆ ਤੇ ਫੇਰ ਬੀਬਾ ਜੀ ਜਾਓ ਚੰਡੀਗੜ੍ਹ ਦੇ ਕਿਤਾ ਜਾਣਦੇ ਤੁਹਾਨੂੰ ਜਾਣਦੇ ਲੋਕ ਤੁਹਾਡੇ ਪਿਤਾ ਨੂੰ ਜਾਣਦੇ ਆ ਤੁਹਾਡੇ ਰਾਜੇ ਮਹਾਰਾਜਿਆਂ ਦੇ ਜਿਹੜੇ ਮੈਂ ਕਿਹਾ ਇਹ ਸਭ ਲੋਕ ਜਾਣਦੇ ਆ ਕਿ ਤੁਸੀਂ ਕਹਿੰਦੇ ਕੋਸ਼ੋ ਕਰਦੇ ਕੋਸ਼ੋ ਹੋਰ ਪੰਜਾਬ ਦੇ ਲੋਕ ਜਿਹੜਿਆ ਸਮਝ ਚੁੱਕਿਆ ਸੋਸ਼ਲ ਮੀਡੀਆ ਮੀਡੀਆ ਦਾ ਚੁੱਕ ਗਿਆ ਹੁਣ ਤੁਹਾਡੀ ਗੱਲ ਚ ਕਿਸੇ ਨੇ ਨਹੀਂ ਹੋਣਾ ਤੁਹਾਡੇ ਕੋ ਲੋਕ ਪਹਿਲਾਂ ਹਸਾਬ ਮੰਗਣਗੇ ਕਿ ਤੂੰ ਹੀ ਹਸਾਬ ਦੇਉ ਕਿ ਕੈਪਟਨ ਵੱਲੋਂ ਤੁਸੀਂ ਕੱਲ੍ਹ ਦੇ ਸਾਥ ਮਾਫੀ ਮੰਗਣੀ ਵੀ ਆ ਗਈ ਕਿ ਮੇਰੇ ਤੋਂ ਗਲਤੀ ਹੋਈ ਜੀ ਮੈਂ ਗੁਰਦੇ ਮਾਫੀ ਮੰਗ ਰਹੀ ਹਾਂ ਦੰਦ ਸਾਰੇ ਤੋਂ ਉਹਨਾਂ ਨੂੰ ਆਪਣਾ ਮੋਦੋ ਦਾ ਕਰਨਾ ਚਾਹੀਦਾ ਸੀਗਾ ਇਹ ਤਾਂ ਮੈਂ ਦੀ ਇਹ ਗੱਲ ਕਹਿੰਦਾ ਬਾਦ ਉਹਨਾਂ ਨੂੰ ਆ ਪੰਜਾਬ ਦੇ ਲੋਕਾਂ ਕੋਲ ਮਾਫੀ ਮੰਗਣੀ ਚਾਹੀਦੀ ਪੰਜਾਬੀਆਂ ਕੋਲੋਂ ਮਾਫੀ ਮੰਗਣੀ ਚਾਹੀਦੀ ਕਿ ਭਾਈ ਮੈਂ ਗਲਤ ਬੋਲ ਚੜਾ ਬੁਰਕਾ ਸਾਹਿਬ ਫੜ ਕੇ ਗਲਤ ਸੌਖ ਖਾਦੀ ਸੀ ਆਪਣੀ ਸੌਹ ਤਾਂ ਕਾਮਯਾਬ ਹੀ ਰਹਿ ਸਕਿਆ ਪੰਜਾਬੀਆਂ ਕੋ ਉਹਨੂੰ ਪੰਜਾਬੀਆਂ ਨੂੰ ਕਹੇ ਕਿ ਮੈਂ ਮਸੀਹ ਦਾ ਲੱਕ ਤੋੜ ਦੂੰਗਾ ਕਹਿੰਦੇ ਲੱਕ ਬੁਰਕਾ ਸਾਹਿਬ ਖੜਾ ਨਾ ਦੇਖੋ ਹਾਂ ਉਹ ਕਹਿੰਦੇ ਲੱਕ ਤੇ ਆਪਾਂ ਤੋੜਦਾ ਹੀ ਜਾਂਦੇ ਕਿ ਕਿਸੇ ਗਤਬ ਹੋਈ ਹੈ ਲੱਕ ਤੋੜਦਾ ਨਹੀਂ ਉਹ ਕਿਹੜਾ ਟੁੱਟਾ ਦੱਸੋ ਨਾ ਲੱਕ ਕਿੱਥੇ ਟੁੱਟਾ ਗੁਰੂ ਜੀ ਲੱਗਦਾ ਸਾਡੀ ਸਰਕਾਰਾਂ ਆਂ ਜੀ ਅਜੇ ਤੱਕ ਐਸੀ ਹੋਣ ਲੱਗ ਰਹੀ ਜੁੱਧ ਦਾ ਸ਼ਹਿਰ ਬੱਦ ਇਨੀ ਮਿਹਨਤ ਕਰਨ ਦੇ ਉਹਨਾਂ ਨੇ ਕੀਤਾ ਕੀ ਕਿੰਨੂ ਫਰਿਆਦ ਕਿੱਥੇ ਪਹੁੰਚਾ ਕੀਤਾ ਉਹ ਦੱਸਾਂਗਾ ਇਸ ਖੇਤ ਦੇ ਵਿਵਾਦੀ ਦਾਅਵੇ ਆ ਤੇ ਪਟਾਰਸ ਕਾਦ ਮੈਂ ਤਾਂ ਉਹਦੀ ਬੇਟੀ ਨੂੰ ਕਹਿ ਰਿਹਾ ਉਹਨਾਂ ਦੇ ਧੀ ਨੂੰ ਕਹਿ ਰਿਹਾ ਜਿਹੜੇ ਬਿਜਲੀ ਦੇ ਬਿੱਲ ਆ ਬਿੰਦ ਦੇ ਪ੍ਰਧਾਨ ਨੇ ਕਿ ਆਪਣੇ ਪਿਤਾ ਜੀ ਦੀਆਂ ਪ੍ਰਾਪਤੀਆਂ ਦੱਸੋ ਸਾਡੇ ਪਿਤਾ ਜੀ ਦੀਆਂ ਉਹ ਸਾਰੇ ਇਹਨਾਂ ਦੇ ਖੂਨ ਚ ਜਿੱਦਾਂ ਕੈਪਟਨ ਸਾਹਿਬ ਤੋਂ ਮੁੱਖ ਮੰਤਰੀ ਬਣੇ ਤੇ ਬੀਬਾ ਜੀ ਨੂੰ ਭਾਜਪਾ ਦੇ ਵਿੱਚ ਮਹਿਲਾ ਪ੍ਰਧਾਨ ਲਾ ਦਿੱਤਾ ਗਿਆ ਉਹ ਤਾਂ ਇਦਾਂ ਤੇ ਤਦ ਬੜਾ ਚੱਲਦਾ ਇਹ ਬਲਵਾਸਾ ਸਾਹ ਕੋਲ ਜੀ ਨੂੰ ਲਗਾਤਾਰ ਇਸ ਤਰ੍ਹਾਂ ਹੁੰਦੇ ਤੇ ਪਹਿਲਾਂ ਉਹ ਜਗਾ 20000 ਦੀ ਗਲਤੀ ਤੇ ਆਮਾਨੀ ਪਾਲਿਸੀ ਦਾ ਲੂਕਿਆ ਜਾਂਦਾ ਹੈ ਦੇਖੋ ਗੁਮਾਨ ਸਾਹਿਬ ਆਲੜੀ ਕਹਿ ਦੁਕਿਆ ਕਿ ਬਾਤ ਦੇ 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 ਅਗਲੇ ਸਾਲ ਹਾਂ ਪੱਕਾ ਬਾਕੀ ਸਭ ਗਰੰਟੀਆਂ ਤੇ ਬੀਲੀ ਦੀ ਇੱਚਾ ਹੈਲਥ ਦੀ ਐਜੂਕੇਸ਼ਨ ਦੀ ਸਭਿਆ ਪੂਰੀਆ ਕਰਸੀ ਉਹ ਹਾਲੇ ਡਿਵੌਲਪ ਨਹੀਂ ਕੀ ਹੈ ਹਾਲੇ ਨਹੀਂ ਬਿਨੇ ਰਹੇ ਬਲਿੰਡਰ ਦੀ ਲੋਨੇ ਅੱਜ ਕੋਸ਼ਿਸ਼ ਕੀਤੀ ਹੈ ਕਿ ਨੰਦਗੁਰ ਸਾਹਿਬ ਨੂੰ ਜਿਲ੍ਹਾ ਕੋਸ਼ਿਸ਼ ਨਹੀਂ ਕਰਨਾ ਚਾਹੀਦਾ ਕਿਉਂਕਿ ਲੋਪੜ ਜਿਲ੍ਹਾ ਅੱਗੇ ਹੀ ਛੋਟਾ ਹੈ ਸਰਕਾਰ ਦੀ ਮੇਰਾ ਖਿਆਲ ਹੈ ਸਾਡਾ ਕੋਈ ਅੰਦਾਜ਼ਾ ਪਤਾ ਨਹੀਂ ਮੈਂ ਤਾਂ ਕਿਤੇ ਪੜਿਆ ਦੀ ਨਾ ਕਿਤੇ ਸਰਕਾਰ ਦੇ ਕੇ ਬੰਦੇ ਕੋ ਸੁਣੇ ਪੈਂਦੇ ਦਾ ਬਣਾਉਂਦੇ ਮੈਨੂੰ ਨਹੀਂ ਲੱਗਦਾ ਕਿ ਪਰਿਵਾਰ ਸਾਹਿਬ ਜਥੇਦਾਰ ਸਾਹਿਬ ਨੇ ਕਿਹਾ ਵਾ ਕਿ ਅਗਰ ਸੀਐਮ ਸਾਬਤ ਤੱਕ ਸੁਰਤ ਹੋਣ ਤੇ ਮੈਂ ਉਹਨਾਂ ਦਾ ਜਵਾਬ ਦਵਾਂਗਾ ਅੱਛਾ ਮੈਨੂੰ ਲੱਗਦਾ ਕਿ ਉਹਨਾਂ ਨੇ ਇਹ ਜਵਾਬ ਦੇਣਾ ਬਹੁਤ ਵਧੀਆ ਦਿੱਤਾ ਦੇ ਪੰਜਾਬ ਦੇ ਲੋਕਾਂ ਦੇ ਚੁਣੇ ਨਮਾਇਦੇ ਤੁਹਾਨੂੰ ਪੁੱਛਦੇ ਆ ਤੇ ਤੁਹਾਨੂੰ ਉਹਦਾ ਅਨਸਰ ਕਰਨਾ ਚਾਹੀਦਾ ਜਾਂ ਤੁਸੀਂ ਨਹੀਂ ਕਰਦੇ ਬਹਾਨਾ ਲਾਦੇ ਹੋ ਇਹ ਤੇ ਬਹਾਨੇ ਹਨ ਤੁਹਾਡੇ ਇਹ ਫਲਾਨਾ ਉਹ ਦੇਦਾ ਉਹ ਕੋਈ ਕਿਸ ਨੂੰ ਕਹਿ ਦਿੰਦੇ ਹੋ ਦਾੜੀ ਰੰਗ ਦਾ ਕਿਸ ਨੂੰ ਕਹਿ ਦਿੰਦੇ ਹੋ ਉਹਦੀ ਦਾੜੀ ਕੱਤੀ ਆ ਜੀ ਕਿਸ ਦਾ ਕੁੱਛ ਆ ਕਿਸ ਦਾ ਕੁੱਛ ਆ ਇਹਦੀ ਹਸਰ ਹਰ ਬੰਦੇ ਦੇ ਅੰਦਰ ਸਿੱਖੀ ਆ ਅਸੀਂ ਸਾਰੇ ਸਿੱਖ ਆ ਅਸੀਂ ਸਾਰੇ ਦਸਾਂ ਗੁਰੂਆਂ ਦੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨਦੇ ਆ ਕੱਲ ਤੱਕ ਸਭ ਸਾਡਾ ਹੈ ਸਭ ਦਾ ਸਾਡਾ ਦੁਨੀਆ ਭਾਵੇਂ ਸਿੱਖਾਂ ਦਾ ਹੈ ਸਮਝਦੇ ਕਿ ਗੱਲ ਚੰਗੀ ਗੱਲ ਤੇ ਆ ਕਿ ਹਰ ਬੰਦਾ ਅਵਸਥਾ ਦੀ ਹੋ ਜੇ ਪਰ ਦੇਖੋ ਨਹੀਂ ਹੋ ਸਕਦਾ ਤੇ ਫੇਰ ਵੀ ਆਪਣੇ ਅੰਦਰ ਸਿੱਖੀ ਲੈ ਕੇ ਬੈਠਾ ਤਾਂ ਸਿੱਖ ਆ ਤੁਸੀਂ ਦੇਖ ਲਿਗਾ ਹਾਂ ਠੀਕ ਹੈ ਇੱਕ ਬਾਦ ਸਾਹ ਦੇ ਉੱਤੇ ਜਿਹੜਾ ਸਰਕਾਰ ਸ਼ੋਰ ਨਹੀਂ ਕੁਝ ਕਰ ਰਹੀ ਠੀਕ ਆ ਬਈ ਸਰਕਾਰ ਸ਼ੋਰ ਨਹੀਂ ਕੁਝ ਕਰ ਰਹੀ ਨਹੀਂ ਕੋਈ ਵੇਖੋ ਇੱਕ ਪੀਸੀ ਦਾ ਸਾਹਿਬ ਇੱਕ ਪੀਸੀ ਨੂੰ ਸੋ ਲੋ ਕਹਿਣਾ ਚਾਹੀਦਾ ਕਿ ਸਰਕਾਰ ਚੰਗਾ ਕੰਮ ਕਰਦੀ ਸਰਕਾਰ ਦੇ ਹਰ ਪਿੰਡ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਹਰ ਗਲੀ ਦੇ ਵਿੱਚ ਗੁਰ ਤੇਗ ਬਾਹਾ ਦਸ ਜੀ ਦੀ ਸ਼ਹਾਦਤ ਦਾ ਜਿਹੜਾ ਫਲੈਕਸ ਲਾਇਆ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਆ ਉਹਨਾਂ ਨੂੰ ਨਿਮਨ ਹੋਇਆ ਇਹ ਤਾਂ ਸਭ ਇਹਨਾਂ ਨੂੰ ਸਿੱਧ ਕਰਨੀ ਚਾਹੀਦੀ ਆ ਪੰਜਾਬ ਸਰਕਾਰ ਦੀ ਆ ਇਹ ਤਾਂ ਅਸਿਕਿਲਾ ਦੇ ਉਸ ਨੂੰ ਇਹਨਾਂ ਲਿਖਾ ਬੂ ਤेक ਵਾਰ ਦਾ ਸਾਬ ਦੀ ਸ਼ਹਾਦਤ ਉਹ ਮਤਲਬ ਉਹ ਜਿਹੜਾ ਸੇਵੀ ਦੀਵਾ ਕਰ ਰਿਹਾ ਉਤਨੀ ਕੁਝ ਕਰਦੇ ਤੇ ਫੇਰ ਇਹਨਾਂ ਦਾ ਇਤਰਾਜ਼ ਕਿਉਂ ਆ ਉਹ ਤਾਂ ਆ ਜਾ ਆਪਣੀ ਤਰੀਕ ਕੀ ਕਹਿੰਦੇ ਤਾਂ ਕਾਫੀ ਵਸਦਾ ਤੇਰੀ ਦਾੜੀ ਹੁੰਦੀ ਹੋਰ ਕੀ ਰੰਦੀ ਗਾਲੀ ਆ ਬਿਲਕੁਲ ਇਹ ਇੱਕ ਸਰਦਿਆ ਗਹੀ ਸੇਖਾ ਇਹ ਜਿਹੜੇ ਬਾਰਲ ਕਿਆਂ ਦੀ ਮੱਲ ਲਫਾਫੇ ਤੋਂ ਨਿਕਲਦੇ ਆ ਉਹ ਸਭ ਦੇ ਹਿੱਸੇਖਾ ਬਾਕੀ ਸਾਰੇ ਉਦਾਂ ਹੀ ਇੱਕ ਕਹਿ ਰਹੇ ਨੇ ਜਿਹੜੀਆਂ ਤਰੀਕਾ ਨੇ ਉਹ 25 ਤਰੀਕ ਤੱਕ ਅਨਾਉਂਸ ਕੀਤਾ ਜਾ ਰਿਹਾ ਜਦਕਿ ਸ਼ਤਾਲ ਦੀ ਤਾਂ 29 ਤਰੀਕ ਨੂੰ ਆ ਕੇ ਦੇਣਾ ਸਰਕਾਰ ਦੇ ਪ੍ਰੋਗਰਾਮ 25 ਤਰੀਕ ਤੱਕ ਉਹ ਗੱਲਾਂ ਵਿੱਚ ਗਲਤ ਬੋਲ ਦੇਈ ਜਾਂਦੇ ਆ ਜਿਹੜੇ ਸਰਕਾਰ ਨੇ ਪ੍ਰੋਗਰਾਮ ਲਿਖਿਆ 25 ਤਰੀਕ ਤੱਕ ਨੇ ਲਿਖਿਆ 29 ਤੱਕ ਗੱਲ 29 ਤੱਕ ਗੱਲਾਂ ਨੋਚ ਗਈ ਉਹ ਕੋ ਬੜੀ ਵੱਡੀ ਗੱਲ ਹੈ ਇੱਕ ਹੀ ਭਾਜ ਇਹ ਕੋ ਗੱਲਾਂ ਘਪਾ ਰਹੀ ਹੈ ਜਦ ਇਹ ਸਰਕਾਰ ਦੇ ਪ੍ਰੋਗਰਾਮ ਕੱਲ ਤੋਂ ਸ਼ੁਰੂ ਹੋ ਰਿਹਾ 23 24 ਪੱਤੀ ਹੈ ਵੀ ਕਹਿੰਦੇ ਇਹ ਵੀ ਉਲਟ ਕਹਿੰਦੇ ਦੇਖੋ ਪਹਿਲੀ ਵਾਰ ਵਿਧਾਨ ਸਭਾ ਉੱਥੇ ਹੋਣੀ ਹੈ ਇਹ ਵੀ ਕਹਿੰਦੇ ਕਿ ਅਨੰਦਪੁਰ ਸਾਹਿਬ ਦੀ ਧਰਤੀ ਦੇ ਪਹਿਲੀ ਵਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਵਿਧਾਨ ਸਭਾ ਸੱਦੀ ਇਹ ਗੱਲ ਨਹੀਂ ਕਹਿੰਦੇ ਕਹਿੰਦੇ 29 ਤੱਕ ਹੋ ਜਾਵੇਗੀ ਇਹ ਗੱਲ ਜਿਲ੍ਹਾ ਬਣੇਗਾ ਅਨੰਦਪੁਰ ਨਹੀਂ ਨਹੀਂ ਮੇਰੇ ਨਾਲ ਦੇਖ ਮੈਂ ਤਾਂ ਕੋਈ ਨਹੀਂ ਸੁਣਿਆ ਜੀ ਮੈਂ ਮਨੋ ਤੇ ਲੱਗਦਾ ਨਹੀਂ ਅਨੰਦਾ ਹੋਣਗੇ ਜੀ ਵਿਧਾਨ ਸਭਾ ਦੇ ਵਿੱਚ ਹਾਂ ਥਾਣੇ ਵੱਡੇ ਹੋਣਗੇ ਵਿਧਾਨ ਸਭਾ ਚ ਦੇਖੋ ਇਹ ਤਾਂ ਵਿਧਾਨ ਸਭਾ ਚੱਲੂਗੀ ਤੁਹਾਨੂੰ ਆਪਣੇ ਪਤਾ ਲੱਗ ਜਾਣਾ ਜਦੋਂ ਲਾਂਗ ਹੋਏਗਾ ਕਿਹੜੇ ਲੋਕ ਇਹੋ ਨੇ ਸਾਰੇ ਆ ਜਾਣੇ ਤੁਹਾਡੇ ਸਾਹਮਣੇ ਸਭ ਦੇ ਲੜਦੇ ਬੜਿਆ ਜੀ ਕਿ ਉਹਨੂੰ ਐਕੀ ਤੇ ਸਮਰਪਿਤ ਹੋਏਗਾ ਕਿ ਉਹ ਨਹੀਂ ਨਹੀਂ ਮੈਨੂੰ ਲੱਗਦਾ ਕਿ ਜਿਹੜਾ ਸਰਦਿਆ ਕਸੇ ਗੁੱਲ ਤੇ ਇੱਕ ਬਾਤ ਦਾ ਸਾਬਦੀ ਤੇ ਮੇਰਾ ਖਿਆਲ ਹੈ ਕੋਈ ਬਹੁਤਾ ਬੰਦਾ ਨਾ ਘਰੋਂ ਲੜ ਕੇ ਗਿਆ ਉਹ ਉੱਥੇ ਲੜਦਾ ਪਏ ਨਹੀਂ ਤੇ ਲੜਾ ਵੀ ਕੋਈ ਨਾ ਲੜ ਕੇ ਜਾਏਗਾ ਕਿਹੜਾ ਲੜ ਕੇ ਜਾਏਗਾ ਤੇਰੀ ਬੰਦੇ ਘਰੋਂ ਲੜ ਕੇ ਚੱਲੇ ਉਹ ਉੱਥੇ ਲੜਦਾ ਸਾਬ ਕੈਪਟਨ ਅਮਿੰਦਰ ਸਿੰਘ ਨੇ ਕਿਹਾ ਕਿ ਸਾਡੀ ਸਰਕਾਰ ਨੇ ਆਪਾਂ ਗੈਂਗਸਟਰਾਂ ਨੂੰ ਸਿਰ ਨਹੀਂ ਛੁਪਨ ਦਿੱਤਾ ਲੇਕਿਨ ਹੁਣ ਹਾਲਾਤ ਖਰਾਬ ਹੈ ਲਗਾਤਾਰ ਫਾਇਰਿੰਗ ਹੋ ਰਹੀ ਹੈ ਤੇ ਆਦੇ ਨੇ ਨਿੱਕੇ ਐਕਸਲ ਪਾਲ ਕੇ ਗਿਆ ਉਹ ਕੌਣ ਪਾਲ ਗਿਆ ਦਾ ਬਾਪੂ ਪਾਲ ਗਿਆ ਤਗਾਦ ਹੋ ਗਈ ਸੀ ਪੰਜ ਸਾਲ ਚਲੋ ਤੁਸੀਂ ਖਤਮ ਕਰ ਦੋ ਆ ਖਤਮ ਹੋ ਜਾਵੇ ਮਾਦਾ ਖਤਮ ਹੋ ਜਾਵੇ ਤਾਂ ਕੱਲ ਬਸ ਸੌਂ ਕੇ ਦਿੱਤਾਂ ਹਾਂ